ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ, ਆਓ ਅੱਜ ਆਪਾਂ ਸਿੱਖ ਧਰਮ ਦੇ ਵਿੱਚ ਔਰਤਾਂ ਦਾ ਸਥਾਨ ਕਿਸ ਤਰ੍ਹਾਂ ਉਹਨਾਂ ਘਾਲਾਂ ਘਾਲਣੀਆਂ ਹਰ ਲੜੀ ਦੇ ਵਿੱਚ ਆਪ ਜੀ ਨੂੰ ਦੱਸਿਆ ਜਾਂਦਾ ਹੈ। ਔਰ ਅੱਜ ਸਿੱਖ ਧਰਮ ਦੇ ਵਜੂਦ ਵਿੱਚ ਆਉਣ ਤੋਂ ਪਹਿਲੇ ਭਾਰਤ ਵਿੱਚ ਇਸਤਰੀ ਜਾਤ ਦੀ ਹਾਲਤ ਬਹੁਤ ਜ਼ਿਆਦਾ ਤਰਸਯੋਗ ਸੀ। ਬਾਬਾ ਗੁਰੂ ਨਾਨਕ ਦੇਵ ਜੀ ਨੇ ਔਰਤ ਨੂੰ ਬਹੁਤ ਉੱਚਾ ਦਰਜਾ ਦਿੱਤਾ ਤੇ ਸਾਰੀ ਬਾਣੀ ਚਾਹੇ ਪੁਰਸ਼ ਜਾਂ ਨਾਰੀ ਹੋਵੇ ਉਸ ਨੂੰ ਇਸਤਰੀ ਕਰਕੇ ਹੀ ਸੰਬੋਧਨ ਕੀਤਾ ਗਿਆ ਹੈ। ਭਾਵ ਕਿ ਅਕਾਲ ਪੁਰਖ ਪਰਮਾਤਮਾ ਇੱਕ ਮਰਦ ਹੈ, ਬਾਕੀ ਅਸੀਂ ਸਭ ਚੁਰਾਸੀ ਲੱਖ ਜੂਨ ਜਿਹੜੀ ਆ ਇਸਤਰੀਆਂ ਦੇ ਰੂਪ ਵਿੱਚ ਹਾਂ। ਮਨੂ ਸਿਮਰਤੀ ਵਿੱਚ ਲਿਖੇ ਸਿਧਾਂਤਾਂ ਅਨੁਸਾਰ ਹਿੰਦੂ ਇਸਤਰੀ ਲਈ ਇਹ ਜ਼ਰੂਰੀ ਹੈ ਉਹ ਆਪਣੇ ਪਤੀ ਨੂੰ ਪਰਮੇਸ਼ਰ ਦਾ ਦਰਜਾ ਦੇਵੇ, ਭਾਵੇਂ ਉਸਦੇ ਪਤੀ ਵਿੱਚ ਸਾਰੇ ਹੀ ਔਗੁਣ ਹੋਣ। ਪਤੀ ਦੀ ਮੌਤ ਤੇ ਇੱਕ ਇਸਤਰੀ ਲਈ ਇਹ ਵੀ ਜ਼ਰੂਰੀ ਹੈ ਕਿ ਉਹ ਉਸ ਦੇ ਨਾਲ ਹੀ ਸੜ ਕੇ ਮਰੇ, ਸਤੀ ਦੀ ਰਸਮ ਪੂਰੀ ਕਰੇ। ਪਰ ਇਸਤਰੀ ਦੀ ਮੌਤ ਤੋਂ ਬਾਅਦ ਉਸ ਦਾ ਪਤੀ ਸ਼ਾਦੀ ਕਰਵਾ ਸਕਦਾ ਹੈ। ਹਿੰਦੂ ਧਰਮ ਦੇ ਵਿੱਚ ਇਸਤਰੀ ਜਾਤੀ ਦੀ ਬਹੁਤ ਜ਼ਿਆਦੀ ਦੁਰਦਸ਼ਾ ਸੀ। ਇਸਤਰੀਆਂ ਨੂੰ ਵੇਦ ਉਚਾਰਨ ਤੇ ਜੱਗਾਂ ਵਿੱਚ ਭਾਗ ਲੈਣ ਦਾ ਵੀ ਅਧਿਕਾਰ ਨਹੀਂ ਸੀ। ਮਨੂ ਲਿਖਦਾ ਹੈ ਕਿ ਬਚਪਨ ਵਿੱਚ ਲੜਕੀ ਨੂੰ ਆਪਣੇ ਪਿਤਾ ਦੇ ਹੁਕਮ ਵਿੱਚ ਰਹਿਣਾ ਚਾਹੀਦਾ ਹੈ। ਸ਼ਾਦੀ ਤੋਂ ਬਾਅਦ ਆਪਣੇ ਪਤੀ ਦੀ ਆਗਿਆ ਦਾ ਪਾਲਣ ਕਰਨਾ ਚਾਹੀਦਾ ਹੈ। ਬੁਢੇਪੇ ਦੇ ਵਿੱਚ ਪੁੱਤਰਾਂ ਦੇ ਹੁਕਮ ਅਨੁਸਾਰ ਜੀਵਨ ਬਤੀਤ ਕਰਨਾ ਚਾਹੀਦਾ ਹੈ। ਪ੍ਰਸਿੱਧ ਇਤਿਹਾਸਕਾਰ ਸੀ ਮਜੂਮਦਾਰ ਨੇ ਆਪਣੀ ਪੁਸਤਕ ਐਨਕੈਟ ਇੰਡੀਆ ਦੇ ਪੰਨਾ ਚਾਰ ਸੌ ਚੁਹੱਤਰ 'ਤੇ ਵੀ ਇਸ ਗੱਲ ਦੀ ਤਸਦੀਕ ਕੀਤੀ ਹੈ। ਤੁਲਸੀਦਾਸ ਜੀ ਨੇ ਤਾਂ ਰਾਮ ਚਰਿਤਰ ਮਾਨਸ ਵਿੱਚ ਲਿਖਿਆ ਹੈ, ਗਵਾਰ ਸ਼ੂਦਰ ਪਸ਼ੂ ਅਰ ਨਾਰੀ, ਸਭ ਤਾੜਨ ਕੇ ਅਧਿਕਾਰੀ। ਮਸ਼ਹੂਰ ਕਿੱਸਾਕਾਰ ਕਵੀ ਪੀਲੂ ਉਸਨੇ ਇਸ ਤਰ੍ਹਾਂ ਕਰਕੇ ਲਿਖਿਆ ਹੈ ਕਿ ਪੱਠ ਰੰਨਾਂ ਦੀ ਦੋਸਤੀ, ਖੁਰੀ ਜਿਨ੍ਹਾਂ ਦੀ ਮੱਤ। ਬੁੱਧ ਮੱਤ ਵਿੱਚ ਵੀ ਨਿਰਵਾਣ ਦੀ ਪ੍ਰਾਪਤੀ ਲਈ ਪਰਿਵਾਰ ਤੇ ਇਸਤਰੀ ਦਾ ਤਿਆਗ ਜ਼ਰੂਰੀ ਸੀ। ਜੋਗੀ ਵੀ ਇਸਤਰੀ ਨੂੰ ਰੂਹਾਨੀਅਤ ਦੇ ਰਾਹ ਵਿੱਚ ਰੁਕਾਵਟ ਸਮਝਦੇ ਰਹੇ, ਸ਼ਾਦੀ ਨਹੀਂ ਸਨ ਕਰਵਾਉਂਦੇ। ਜੋਗੀ ਗੋਰਖਨਾਥ ਨੇ ਤਾਂ ਇਸਤਰੀ ਨੂੰ ਬਾਘਣੀ ਦਾ ਦਰਜਾ ਦਿੱਤਾ, ਜੋ ਮੁਕਤ ਦੇ ਰਾਹ ਵਿੱਚ ਇੱਕ ਵੱਡੀ ਰੁਕਾਵਟ ਹੈ। ਇਸਤਰੀ ਨੂੰ ਮਨੁੱਖ ਦੇ ਪੈਰ ਦੀ ਜੁੱਤੀ, ਸਾਰੀ ਮੁਸੀਬਤਾਂ ਦੀ ਜੜ੍ਹ ਤੇ ਪੁਰਸ਼ ਦੀ ਕਾਮ ਵਾਸ਼ਨਾ ਨੂੰ ਉਤੇਜਿਤ ਕਰਨ ਵਾਲੀ ਸਮਝਿਆ ਜਾਂਦਾ। ਭਾਰਤ ਉੱਤੇ ਮੁਸਲਮਾਨ ਦੇ ਹਮਲਿਆਂ ਤੇ ਹਕੂਮਤ ਨਾਲ ਨਾਰੀ ਦੀ ਆਜ਼ਾਦੀ ਤੇ ਸਤਿਕਾਰ ਦੇ ਵਿੱਚ ਭਾਰੀ ਗਿਰਾਵਟ ਆਈ। ਜੇਤੂ ਮੁਸਲਮਾਨ ਇਸਤਰੀਆਂ ਨੂੰ ਕੈਦ ਕਰਕੇ ਭਾਰਤ ਤੋਂ ਬਾਹਰ ਲੈ ਜਾਂਦੇ, ਉਹਨਾਂ ਨਾਲ ਬਲਾਤਕਾਰ ਕਰਦੇ, ਵੇਚ ਦਿੰਦੇ। ਪਰਦੇ, ਬਾਲ ਵਿਆਹ, ਦੇਵਦਾਸੀ ਤੇ ਸਤੀ ਦਾ ਰਿਵਾਜ ਜ਼ੋਰ ਫੜ ਚੁੱਕਾ ਸੀ। ਉਸ ਸਮੇਂ ਇਸਤਰੀ ਲਈ ਕਿਹਾ ਜਾਂਦਾ ਸੀ, ਅੰਦਰ ਬੈਠੀ ਲੱਖ ਦੀ ਤੇ ਬਾਹਰ ਗਈ ਕੱਖ ਦੀ। ਔਰ ਕਈ ਵਾਰੀ ਜਿਸ ਵੇਲੇ ਮੁਗਲ ਹਕੂਮਤ ਦੇ ਚੌਧਰੀ ਇਸਤਰੀਆਂ ਨੂੰ ਚੁੱਕ ਕੇ ਲਿਜਾ ਕੇ ਆਪਣੇ ਘਰਾਂ ਦੇ ਵਿੱਚ ਬਿਠਾ ਲੈਂਦੇ ਸਨ, ਪਰ ਜਿਸ ਵੇਲੇ ਸਿੰਘ ਜਾ ਕੇ ਉਹਨਾਂ ਨੂੰ ਸਜ਼ਾ ਦੇ ਕੇ ਤੇ ਇਸਤਰੀਆਂ ਨੂੰ ਛੁਡਾ ਕੇ ਲਿਆਉਂਦੇ ਸਨ, ਤੇ ਪਿਆਰਿਓ, ਕਈ ਵਾਰੀ ਘਰਾਂ ਦੇ ਵਿੱਚ ਲੋਕ ਆਪਣੀਆਂ ਇਸਤਰੀਆਂ ਨੂੰ ਰੱਖਣ ਤੋਂ ਇਨਕਾਰੀ ਹੋ ਜਾਂਦੇ ਸਨ। ਦੂਜੇ ਬੰਨੇ ਜੇ ਝਾਤੀ ਮਾਰੀਏ ਪਿਆਰਿਓ, ਤੇ ਜਿਤਨਾ ਜ਼ਿੰਦਗੀ ਦੇ ਵਿੱਚ ਇਸਤਰੀ ਕਰਦੀ ਹੈ, ਓਨਾ ਕੋਈ ਵੀ ਨਹੀਂ ਕਰਦਾ। ਇਸਤਰੀ ਆਪਣੇ ਪੇਟ ਦੇ ਵਿੱਚ ਦਸ ਮਹੀਨੇ ਬੱਚੇ ਨੂੰ ਪਾਲਦੀ ਹੈ। ਉਸ ਤੋਂ ਬਾਅਦ ਉਸ ਦਾ ਲਾਲਣ ਪਾਲਣ ਕਰਨ ਵਾਸਤੇ ਆਪ ਗਿੱਲੇ ਥਾਂ ਸੌਂਦੀ ਹੈ, ਉਹਨੂੰ ਸੁੱਕੇ ਥਾਂ ਪਾਉਂਦੀ ਹੈ। ਕਹਿਣ ਦਾ ਭਾਵ ਕਿ ਬੱਚੇ ਦੀ ਸਾਂਭ ਸੰਭਾਲ ਦੇ ਵਿੱਚ ਘੱਟੋ ਘੱਟ ਉਹਦੇ ਪੰਜ ਛੇ ਸਾਲ ਜਿਹੜੇ ਨੇ ਉਹ ਗਵਾਚ ਜਾਂਦੇ ਨੇ, ਪਰ ਫਿਰ ਵੀ ਆਪਣੀ ਹਿੰਮਤ ਨਹੀਂ ਹਾਰਦੀ। ਪਰ ਮੁਸਲਮਾਨਾਂ ਵਿੱਚ ਵੀ ਨਾਰੀ ਦਾ ਦਰਜਾ ਬਹੁਤਾ ਜ਼ਿਆਦਾ ਨੀਵਾਂ ਲਿਖਿਆ ਗਿਆ। ਕੁਰਾਨ ਸ਼ਰੀਫ ਦੀ ਕਈ ਆਇਤਾਂ ਇਸ ਦੀ ਗਵਾਹੀ ਦਿੰਦੀਆਂ ਨੇ ਕਿ ਕੁਰਾਨ ਸ਼ਰੀਫ ਵਿੱਚ ਲਿਖਿਆ ਇਸਤਰੀ ਪੁਰਸ਼ ਦੀ ਜਾਇਦਾਦ ਹੈ। ਇੱਕ ਮੁਸਲਮਾਨ ਮਰਦ ਆਪਣੀ ਜਨਾਨੀ ਨੂੰ ਜਦੋਂ ਉਸ ਦੀ ਮਰਜ਼ੀ ਹੋਵੇ ਤਲਾਕ ਦੇ ਸਕਦਾ ਹੈ ਤੇ ਪਰ ਇਸਤਰੀ ਨੂੰ ਇਹ ਹੱਕ ਨਹੀਂ ਹੈ। ਮੁਸਲਮਾਨ ਇਸਤਰੀਆਂ ਆਪਣੇ ਮਰਦਾਂ ਨਾਲ ਮਸਜਿਦ ਵਿੱਚ ਨਮਾਜ਼ ਨਹੀਂ ਪੜ੍ਹ ਸਕਦੀਆਂ, ਕਿਉਂਕਿ ਮੁਸਲਮਾਨ ਮਤ ਅਨੁਸਾਰ ਨਾਰੀ ਮਨੁੱਖ ਦੀ ਕਾਮ ਚੇਸ਼ਟਾ ਨੂੰ ਉਕਸਾਉਂਦੀ ਹੈ, ਉਸ ਦੀ ਰੂਹਾਨੀ ਤਰੱਕੀ ਦੇ ਰਾਹ ਵਿੱਚ ਰੋੜਾ ਹੈ ਔਰ ਪਰਦੇ ਦਾ ਰਿਵਾਜ ਵੀ ਮੁਸਲਮਾਨਾਂ ਦੀ ਦੇਣ ਸੀ। ਮੁਸਲਮਾਨ ਇਸਤਰੀ ਨੂੰ ਔਰਤ ਕਹਿੰਦੇ ਤੇ ਫਾਰਸੀ ਬੋਲੀ ਵਿੱਚ ਔਰਤ ਦਾ ਅਰਥ ਉਹ ਚੀਜ਼ ਹੈ ਜਿਸ ਨੂੰ ਪਰਦੇ ਵਿੱਚ ਰੱਖਿਆ ਜਾਵੇ। ਦੋ ਇਸਤਰੀਆਂ ਦੀ ਗਵਾਹੀ ਇੱਕ ਮਰਦ ਦੀ ਗਵਾਹੀ ਦੇ ਬਰਾਬਰ ਗਿਣੀ ਜਾਂਦੀ ਸੀ। ਇੱਕ ਮੁਸਲਮਾਨ ਮਰਦ ਪਹਿਲੀ ਪਤਨੀ ਨੂੰ ਤਲਾਕ ਦਿੱਤੇ ਬਿਨਾਂ ਚਾਰ ਵਾਰੀ ਸ਼ਾਦੀ ਕਰਵਾ ਸਕਦਾ ਸੀ, ਪਰ ਇਸਤਰੀ ਨੂੰ, ਜਨਾਨੀ ਨੂੰ ਇਸ ਗੱਲ ਦਾ ਹੱਕ ਨਹੀਂ ਸੀ। ਗੁਰੂ ਨਾਨਕ ਦੇਵ ਜੀ ਦੇ ਇਸਤਰੀ ਦੇ ਹੱਕ ਵਿੱਚ ਆਵਾਜ਼ ਉਠਾਉਣ ਤੋਂ ਪਹਿਲੇ ਉਸ ਨੂੰ ਮਰਦ ਦੇ ਮਨ ਪਰਚਾਵੇ ਦਾ ਸਾਧਨ, ਘਰ ਦੇ ਕੰਮ ਕਾਜ ਕਰਨ ਵਾਲੀ ਦਾਸੀ ਤੇ ਸਿਰਫ ਔਲਾਦ ਪੈਦਾ ਕਰਨਾ ਤੇ ਉਸ ਨੂੰ ਸਾਂਭ ਸੰਭਾਲ ਕਰਨ ਵਾਸਤੇ ਹੀ ਵਰਤਿਆ ਜਾਂਦਾ ਸੀ। ਸੰਸਾਰ ਦੇ ਇਤਿਹਾਸ ਵਿੱਚ ਸਿੱਖ ਧਰਮ ਦੇ ਮੋਢੀ ਗੁਰੂ ਨਾਨਕ ਦੇਵ ਜੀ ਹੀ ਪਹਿਲੇ ਆਗੂ ਸਨ, ਜਿਸ ਨੇ ਇਸਤਰੀ ਦੀ ਦੁਰਦਸ਼ਾ ਨੂੰ ਵੇਖ ਕੇ ਉਸਦੇ ਹੱਕ ਵਿੱਚ ਆਵਾਜ਼ ਉਠਾਈ ਅਤੇ ਗੁਰੂ ਗ੍ਰੰਥ ਸਾਹਿਬ ਜੀ ਇੱਕੋ ਧਾਰਮਿਕ ਗ੍ਰੰਥ ਹੈ ਜਿਸ ਵਿੱਚ ਇਸਤਰੀ ਜਾਤੀ ਦੇ ਸੁਧਾਰ ਲਈ ਬਹੁਤ ਕੁਝ ਲਿਖਿਆ ਗਿਆ ਹੋਵੇ। ਗੁਰੂ ਅਮਰਦਾਸ ਜੀ ਨੇ ਤਾਂ ਮਰਦਾਂ ਤੇ ਇਸਤਰੀਆਂ ਨੂੰ ਬਰਾਬਰ ਦਾ ਦਰਜਾ ਦਿੱਤਾ ਤੇ ਫਰਮਾਇਆ ਕਿ ਸਾਰੇ ਮਰਦ ਤੇ ਇਸਤਰੀਆਂ ਇੱਕ ਵਾਹਿਗੁਰੂ ਦੀਆਂ ਹੀ ਪਤਨੀਆਂ ਨੇ। ਇਸ ਜਗ ਮੈਂ ਪੁਰਖ ਏਕ ਹੈ, ਹੋਰ ਸਗਲੀ ਨਾਰ ਸਬਾਈ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਪੰਜ ਸੌ ਇਕਾਨਵੇਂ ਉੱਪਰ ਸੁਭਾਇਮਾਨ ਹੈ। ਗੁਰੂ ਨਾਨਕ ਦੇਵ ਜੀ ਨੇ ਆਸਾ ਦੀ ਵਾਰ ਵਿੱਚ ਸਮਾਜ ਵਿੱਚ ਲਤਾੜੀ ਜਾਂਦੀ ਇਸਤਰੀ ਨੂੰ ਬੜਾ ਸਤਿਕਾਰਿਆ। ਆਪ ਲਿਖਦੇ ਨੇ ਕਿ ਇੱਕ ਅਕਾਲ ਪੁਰਖ ਤੋਂ ਬਿਨਾਂ ਸਾਨੂੰ ਸਾਰਿਆਂ ਨੂੰ ਇਸਤਰੀ ਨੇ ਹੀ ਜਨਮ ਦਿੱਤਾ ਹੈ। ਨਾਰੀ ਤੋਂ ਬਿਨਾਂ ਮਨੁੱਖ ਦਾ ਗੁਜ਼ਾਰਾ ਨਹੀਂ ਹੋ ਸਕਦਾ। ਰਾਜੇ ਮਹਾਰਾਜੇ ਤੇ ਮਹਾਂਪੁਰਖ ਵੀ ਨਾਰੀ ਦੀ ਹੀ ਸੰਤਾਨ ਨੇ। ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹੋ, ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ, ਭੰਡ ਮੁਆ ਭੰਡ ਭਾਲੀਏ, ਭੰਡ ਹੋਵੇ ਬੰਧਾਨ ਸੋ ਕਿਉ ਮੰਦਾ ਆਖੀਐ। ਜਿਤ ਜੰਮਹਿ ਰਾਜਾਨ ਭੰਡੋ ਹੀ ਭੰਡ ਊਪਜੈ ਭੰਡੇ ਬਾਝ ਨ ਕੋਏ। ਨਾਨਕ ਭੰਡੇ ਬਾਹਰਾ ਏਕੋ ਸੱਚਾ ਸੋਏ।
ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਚਾਰ ਸੌ ਤਿਹੱਤਰ ਤੇ ਆਸਾ ਜੀ ਦੀ ਵਾਰ ਦੇ ਵਿੱਚ ਇਹ ਪੰਕਤੀਆਂ ਲਿਖੀਆਂ ਗਈਆਂ ਨੇ। ਪ੍ਰਸੂਤ ਦੇ ਦਿਨਾਂ ਵਿੱਚ ਇਸਤਰੀ ਨੂੰ ਕਈ ਦਿਨਾਂ ਲਈ ਅਪਵਿੱਤਰ ਸਮਝਿਆ ਜਾਂਦਾ ਸੀ, ਪਰ ਗੁਰੂ ਜੀ ਨੇ ਵਹਿਮ ਨੂੰ ਦੂਰ ਕਰਨ ਲਈ ਲੋਕਾਂ ਨੂੰ ਸਮਝਾਇਆ ਕਿ ਅਸਲ ਵਿੱਚ ਸੂਤਕ ਤਾਂ ਲੋਭ, ਝੂਠ ਬੋਲਣਾ ਤੇ ਪਾਪ ਕਮਾਉਣਾ ਹੈ। ਮਨ ਕਾ ਸੂਤਕ ਲੋਭ ਹੈ, ਜਿਹਵਾ ਸੂਤਕ ਕੂੜ, ਅੱਖੀ ਸੂਤਕ ਵੇਖਣਾ, ਪਰਤਰੈ ਪਨ ਧਨ ਰੂਪ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪੰਨਾ ਚਾਰ ਸੌ ਬਹੱਤਰ ਤੇ ਪਿਆਰਿਓ ਸੁਭਾਏ ਮਾਨ ਹੈ। ਸਤਿਗੁਰੂ ਨੇ ਸਾਰੇ ਵਹਿਮਾਂ ਭਰਮਾਂ ਨੂੰ ਤੋੜਿਆ ਔਰ ਇਸਤਰੀ ਜਾਤੀ ਦੀ ਅਪਮਾਨਜਨਕ ਜਿਹੜੀ ਜ਼ਿੰਦਗੀ ਸੀ ਉਸ 'ਤੇ ਲੱਗੇ ਧੱਬੇ ਨੂੰ ਖਤਮ ਕੀਤਾ ਔਰ ਬਰਾਬਰ ਦੇ ਹੱਕ ਦੇ ਕੇ ਸਾਹਿਬ ਸ੍ਰੀ ਗੁਰੂ ਅਮਰਦਾਸ ਜੀ ਨੇ ਇਸਤਰੀ ਜਾਤੀ ਦਾ ਜਿਹੜਾ ਘੁੰਡ ਦਾ ਰਿਵਾਜ ਸੀ ਉਸ ਨੂੰ ਖਤਮ ਕੀਤਾ। ਔਰ ਜਿਸ ਵੇਲੇ ਸਿੱਧਾਂ ਦੇ ਨਾਲ ਗੋਸ਼ਟ ਹੋਈ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਦੀ, ਤੇ ਸਿੱਧਾਂ ਨੇ ਕਿਹਾ, ਬਾਲੇ ਲੋਕ ਆਪ ਸ਼ਾਦੀਸ਼ੁਦਾ ਹੋ। ਗੁਰੂ ਨਾਨਕ ਸਾਹਿਬ ਨੇ ਕਿਹਾ ਕਿ ਅਸੀਂ ਸ਼ਾਦੀਸ਼ੁਦਾ ਹਾਂ। ਕਹਿਣ ਲੱਗੇ, ਫੇਰ ਤੁਸੀਂ ਕਿਵੇਂ ਧਰਮ ਕਮਾ ਸਕਦੇ ਹੋ, ਕਿਵੇਂ ਤੁਸੀਂ ਆਰਾਧਨਾ ਕਰ ਸਕਦੇ ਹੋ, ਤੁਹਾਡੇ ਵੱਸ ਦਾ ਇਹ ਕੰਮ ਨਹੀਂ। ਅਖੀਰ ਗੁਰੂ ਨਾਨਕ ਦੇਵ ਜੀ ਨੇ ਬੜੇ ਤਰਕ ਦੇ ਨਾਲ ਸਮਝਾਇਆ, ਪਹਿਲਾਂ ਤਾਂ ਸਾਨੂੰ ਇਹ ਦੱਸੋ ਕਿ ਜੋਗੀ ਜੀ, ਜਿਸ ਰਸਤੇ ਦੇ ਰਾਹੀਂ ਅਸੀਂ ਆਏ ਹਾਂ ਮਾਤਾ ਦੇ ਗਰਭ ਚੋਂ, ਕੀ ਆਪ ਕੋਈ ਵੱਖਰੇ ਰਸਤੇ ਚੋਂ ਆਏ ਹੋ? ਜਦੋਂ ਇਸ ਗੱਲ ਦਾ ਜਵਾਬ ਨਾ ਅਪੜਿਆ, ਨਿਰਉੱਤਰ ਹੋ ਗਏ। ਔਰ ਦੂਜੇ ਨੰਬਰ ਤੇ ਸਤਿਗੁਰਾਂ ਨੇ ਕਿਹਾ, ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਨੇ, ਕਿ ਜਿਸ ਇਸਤਰੀ ਨੂੰ ਤੁਸੀਂ ਭੰਡਦੇ ਹੋ, ਉਸੇ ਇਸਤਰੀ ਦੇ ਪੱਕੇ ਹੋਏ ਪ੍ਰਸ਼ਾਦੇ ਘਰਾਂ ਵਿੱਚੋਂ ਮੰਗ ਕੇ ਜਾ ਕੇ ਖਾਂਦੇ ਹੋ, ਤੇ ਫਿਰ ਕਿਵੇਂ ਤੁਸੀਂ ਇਹ ਕਹਿ ਰਹੇ ਹੋ ਕਿ ਇਸਤਰੀ ਜਿਹੜੀ ਹੈ ਉਹ ਅਪਮਾਨਜਨਕ ਹੈ। ਇਸਤਰੀ ਇੱਕ ਘਰੇਲੂ ਵਰਤੋਂ ਵਾਲੀ ਚੀਜ਼ ਹੈ, ਇਸਤਰੀ ਸਿਰਫ ਬੱਚੇ ਪਾਲਣ ਵਾਸਤੇ ਹੈ। ਜਦੋਂ ਕਿ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭੰਡ ਜੰਮੀਏ ਭੰਡ ਨਿੰਮੀਏ ਭੰਡ ਮੰਗਣ ਵਿਆਹੋ। ਬੱਚੀ ਨੂੰ ਜੰਮੀਏ, ਬੱਚੀ ਨੂੰ ਵੱਡਾ ਕਰੀਏ ਤੇ ਉਸ ਬੱਚੀ ਦਾ ਮੰਗਣਾ ਕਰੀਏ, ਉਹਦੀ ਸ਼ਾਦੀ ਕਰੀਏ। ਭੰਡੋ ਹੋਵੇ ਦੋਸਤੀ ਭੰਡੋ ਚੱਲੇ ਰਾਹੋ। ਤੇ ਪਿਆਰਿਓ, ਇਸ ਤਰ੍ਹਾਂ ਕਰਕੇ ਜਦੋਂ ਰਿਸ਼ਤਾ ਪੱਕਾ ਹੋ ਗਿਆ, ਵਿਆਹ ਹੋ ਗਿਆ ਤੇ ਇੱਕ ਪਰਿਵਾਰਕ ਤੌਰ ਤੇ ਦੋਵਾਂ ਜੀਆਂ ਦੀ ਦੋਸਤੀ ਹੋ ਗਈ ਤੇ ਗਾਂਹ ਅੱਗੇ ਦਾ ਰਸਤਾ ਨਿਕਲਿਆ। ਭੰਡੋ ਹੀ ਭੰਡ ਉਪਜੇ ਭੰਡੋ ਸਭੇ ਸਾਗ। ਪਿਆਰਿਓ, ਜਿਹੜੀ ਲੜਕੀ ਵਿਆਹ ਕੇ ਲਿਆਂਦੀ ਉਹਦੀ ਮਾਂ ਵੀ ਇਸਤਰੀ ਹੈ, ਉਹਦੀ ਭੈਣ ਵੀ ਇਸਤਰੀ ਹੈ, ਉਸਦੇ ਪਰਿਵਾਰਕ ਰਿਸ਼ਤੇਦਾਰ ਜੀ, ਮਾਸੀ, ਚਾਚੀ, ਤਾਈ ਸਭ ਇਸਤਰੀਆਂ ਨੇ ਔਰ ਉਹਨਾਂ ਦੇ ਨਾਲ ਰਿਸ਼ਤਾ ਵਧਿਆ। ਤੇ ਫਿਰ ਇਸੇ ਕਰਕੇ ਸਤਿਗੁਰੂ ਨੇ ਲਿਖਿਆ ਹੈ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਜਿਨ੍ਹਾਂ ਨੇ ਰਾਜਿਆਂ ਮਹਾਰਾਜਿਆਂ ਤੱਕ ਨੂੰ ਜਨਮ ਦਿੱਤਾ, ਉਸ ਇਸਤਰੀ ਜਾਤੀ ਨੂੰ ਕਦੇ ਵੀ ਭੰਡਣਾ ਨਹੀਂ ਚਾਹੀਦਾ। ਸੋ ਗੁਰੂ ਸਵਾਰਿਓ, ਇੱਕ ਸਿੱਖ ਕੌਮ ਹੀ ਹੈ ਜਿਸ ਦੇ ਵਿੱਚ ਇਸਤਰੀ ਜਾਤੀ ਦਾ ਇਤਨਾ ਸਨਮਾਨ ਹੈ। ਔਰ ਹੌਲੀ ਹੌਲੀ ਜਦੋਂ ਐਸਾ ਸਮਾਂ ਆਇਆ ਜਦੋਂ ਜਬਰ ਜ਼ੁਲਮ ਦਾ ਟਾਕਰਾ ਕਰਨ ਵਾਸਤੇ ਖਾਲਸੇ ਨੂੰ ਜੰਗਲਾਂ ਦੇ ਵਿੱਚ ਰਹਿਣਾ ਪਿਆ ਤੇ ਸਿੰਘਣੀਆਂ ਨੇ ਵੀ ਆਪਣੇ ਭਰਾਵਾਂ ਦਾ ਸਾਥ ਮੋਢੇ ਨਾਲ ਮੋਢਾ ਜੋੜ ਕੇ ਦਿੱਤਾ। ਤੀਰ ਅੰਦਾਜ਼ੀ, ਘੋੜ ਸਵਾਰੀ, ਇੱਥੋਂ ਤੱਕ ਕਿ ਸਾਰੀ ਸ਼ਸਤਰ ਵਿਦਿਆ ਸਿੱਖੀ, ਗੱਤਕਾ ਖੇਡਣਾ ਸਿੱਖਿਆ, ਆਤਮ ਸਮਰਪਣ, ਆਪਣੇ ਆਪ ਦੇ ਵਿੱਚ ਕਾਮਯਾਬ। ਇਸਤਰੀਆਂ ਜਾਤੀ ਦੇ ਵਿੱਚ ਰਹਿ ਕੇ ਵੀ ਆਪਣੇ ਭਰਾਵਾਂ ਦੇ ਬਰੋਬਰ ਜੰਗਾਂ ਯੁੱਧਾਂ ਦੇ ਵਿੱਚ ਹਿੱਸੇ ਲਏ। ਔਰ ਇਸੇ ਤਰ੍ਹਾਂ ਹੀ ਆਪ ਜੀ ਨਾਲ ਛੋਟੀ ਜਿਹੀ ਘਟਨਾ ਸਾਂਝੀ ਕਰੀਏ।
ਕਿ ਕਿਤਨੀਆਂ ਕੁ ਘਟਨਾਵਾਂ ਬਾਰੇ ਜਾਣਕਾਰੀ ਆਪ ਜੀ ਨੂੰ ਦਸੀਏ ਕਿ ਜਿਸ ਵੇਲੇ ਇੱਕ ਬ੍ਰਾਹਮਣ ਦੀ ਘਰ ਵਾਲੀ ਨੂੰ ਮੁਗਲ ਹਕੂਮਤ ਦਾ ਕਰਿੰਦਾ ਚੁੱਕ ਕੇ ਲੈ ਗਿਆ, ਉਸ ਨੇ ਆ ਕੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਅੱਗੇ ਫਰਿਆਦ ਕੀਤੀ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਨੇ ਆਪਣੇ ਵੱਡੇ ਪੁੱਤਰ ਅਜੀਤ ਸਿੰਘ ਨੂੰ ਪੰਜਾਹ ਸਿੰਘਾਂ ਦਾ ਜਥਾ ਦੇ ਕੇ ਉਸ ਨੂੰ ਛਡਾਉਣ ਵਾਸਤੇ ਭੇਜਿਆ। ਉਸ ਪਠਾਨ ਨੂੰ ਸਜ਼ਾ ਦਿੱਤੀ ਗਈ ਤੇ ਉਹ ਬੀਬੀ ਨੂੰ ਛੁਡਾ ਕੇ ਉਸ ਪੰਡਤ ਦੇ ਹਵਾਲੇ ਕੀਤਾ ਗਿਆ। ਇਸੇ ਤਰ੍ਹਾਂ ਹੀ ਭਾਈ ਬਲਵੰਤ ਸਿੰਘ ਜੀ, ਜਿਨ੍ਹਾਂ ਦੀ ਭੈਣ ਬੀਬੀ ਸੁੰਦਰੀ ਘੁੱਗ ਮਜਾਰੀ ਪਿੰਡ ਤੋਂ ਚੁੱਕ ਕੇ ਲੈ ਗਏ ਸੀ, ਉਸ ਵੇਲੇ ਹਕੂਮਤ ਦਾ ਬੜਾ ਜ਼ੋਰ ਸੀ। ਹਰ ਘਰ ਦੇ ਵਿੱਚੋਂ, ਹਰ ਪਰਿਵਾਰ ਦੇ ਵਿੱਚੋਂ ਇੱਕ ਸਿੱਖ ਬਣ ਜਾਂਦਾ ਸੀ, ਬਾਕੀ ਪਰਿਵਾਰਕ ਮੈਂਬਰਾਂ ਦੇ ਨਾਲ ਰਹਿੰਦੇ ਸਨ। ਇਸੇ ਤਰ੍ਹਾਂ ਹੀ ਉਹ ਬਲਵੰਤ ਸਿੰਘ ਸਿੱਖ ਬਣਿਆ। ਜਿਸ ਵੇਲੇ ਉਹਨਾਂ ਦੀ ਭੈਣ ਸੁੰਦਰੀ ਨੂੰ ਚੁੱਕ ਕੇ ਮੁਗਲ ਲੈ ਗਿਆ, ਬੜੀਆਂ ਪੰਚਾਇਤਾਂ ਹੋਈਆਂ, ਗਲ ਦੇ ਵਿੱਚ ਪਰਣੇ ਪਾਏ ਗਏ, ਮੂੰਹ ਦੇ ਵਿੱਚ ਘਾਹ ਲਏ ਗਏ, ਜਾ ਕੇ ਬੇਨਤੀ ਕੀਤੀ ਕਿ ਸਾਡੀ ਬੇਟੀ ਨੂੰ, ਸਾਡੀ ਭੈਣ ਨੂੰ ਛੱਡਿਆ ਜਾਵੇ। ਤਾਂ ਅੱਗੋਂ ਮੁਗਲੀਆ ਹਕੂਮਤ ਦਾ ਜ਼ੋਰ ਹੋਣ ਕਰਕੇ ਕਿਤੇ ਵੀ ਸੁਣਵਾਈ ਨਹੀਂ ਸੀ। ਅਖੀਰ ਉਹ ਪੰਚਾਇਤ ਰੋਂਦੀ ਕੁਰਲਾਂਦੀ ਵਾਪਸ ਪਿੰਡਾਂ ਨੂੰ ਮੁੜ ਆਈ। ਔਰ ਜਿਸ ਵੇਲੇ ਭਾਈ ਬਲਵੰਤ ਸਿੰਘ ਨੂੰ ਪਤਾ ਲੱਗਾ, ਉਸਨੇ ਇਕੱਲੇ ਹੀ ਜਾ ਕੇ ਧਾਵਾ ਬੋਲ ਦਿੱਤਾ ਤੇ ਆਪਣੀ ਭੈਣ ਨੂੰ ਛੁਡਵਾ ਕੇ ਆਪਣੇ ਘਰੇ ਲੈ ਕੇ ਗਿਆ। ਔਰ ਜਿਸ ਵੇਲੇ ਘਰ ਲੈ ਕੇ ਗਿਆ ਤੇ ਪਿਆਰੇ ਉਹਦੇ ਪਿਤਾ ਨੇ ਅੱਗੋਂ ਗੁੱਸੇ ਦੇ ਵਿੱਚ ਕਿਹਾ, ਬਲਵੰਤ ਸਿਆਂ, ਅੱਗੇ ਤੇ ਭਾਵੇਂ ਬਚ ਜਾਂਦੇ, ਹੁਣ ਤੂੰ ਸਾਰਾ ਪਰਿਵਾਰ ਮਰਵਾਏਗਾ। ਇਸ ਤੇ ਉਹ ਆਪਣੀ ਭੈਣ ਸੁੰਦਰੀ ਨੂੰ ਆਪਣੇ ਦਲ ਪੰਥ ਦੇ ਨਾਲ ਆਪਣੀ ਰਿਹਾਇਸ਼ਗਾਹ 'ਤੇ ਲੈ ਗਿਆ। ਕਹਿਣ ਦਾ ਭਾਵ ਕਿ ਇਤਨਾ ਡਰ ਸੀ, ਇਤਨਾ ਖੌਫ ਸੀ ਕਿ ਕਿਤੇ ਵੀ ਕੋਈ ਸੁਣਵਾਈ ਨਹੀਂ ਸੀ। ਸੋ ਜਿਹੜੀਆਂ ਬੀਬੀਆਂ ਦਲ ਪੰਥਾਂ ਦੇ ਨਾਲ ਜੁੜ ਗਈਆਂ, ਗੱਤਕੇ ਸਿੱਖ ਲਏ, ਆਤਮ ਸਮਰਪਣ ਵਾਸਤੇ ਬਣ ਗਈਆਂ ਪਿਆਰਿਓ, ਉਹਨਾਂ ਨੇ ਫਿਰ ਆਪਣਾ ਜੀਵਨ ਜਿਉਣ ਦੀ ਸ਼ੈਲੀ ਵੱਖਰੀ ਹੋ ਗਈ। ਜਿਵੇਂ ਕਿ ਬੀਬੀ ਰਾਮੋ ਸ਼ਾਮੋ ਦੋ ਭੈਣਾਂ ਸਨ, ਇਹਨਾਂ ਨੇ ਵੀ ਬੜੀ ਘਾਲਣਾ ਘਾਲੀ ਪਿਆਰਿਓ, ਇਹਨਾਂ ਦੇ ਉੱਤੇ ਬੜਾ ਤਸ਼ੱਦਦ ਦਾ ਦੌਰ ਚੱਲਿਆ ਸੀ।
ਅਖੀਰ ਇਹ ਆਪਣੇ ਆਪ ਤੇ ਨਿਰਭਰ ਹੋ ਕੇ ਇਹਨਾਂ ਨੇ ਦੁਸ਼ਮਣਾਂ ਦੇ ਆਹੂ ਲਾਹੇ ਸਨ ਤੇ ਆਪਣਾ ਨਾਮ ਕਾਮਯਾਬ ਕਰਵਾਇਆ, ਨਾਮ ਕਾਇਮ ਕਰਵਾਇਆ ਔਰ ਸਾਰੀ ਦੁਨੀਆ ਦੇ ਉੱਤੇ ਇਹਨਾਂ ਦਾ ਨਾਮ ਬੀਬੀ ਸ਼ਮਸ਼ੇਰ ਕੌਰ, ਜਿਹੜੀ ਕਿ ਬੀਬੀ ਸ਼ਾਮੋ ਸੀ, ਉਹਦਾ ਮਸ਼ਹੂਰ ਹੋਇਆ ਔਰ ਸਾਰੀ ਦੁਨੀਆ ਦੇ ਵਿੱਚ ਆਪਣਾ ਡੰਕਾ ਵਜਾਇਆ। ਵੱਡੇ ਵੱਡੇ ਅੜੀ ਖਾਨਾਂ ਨੂੰ ਧੂੜ ਚਟਾਈ ਔਰ ਸਤਿਗੁਰੂ ਦੀ ਕਿਰਪਾ ਦੇ ਨਾਲ ਰਹਿ ਕੇ ਕਾਮਯਾਬ ਹੋਈਆਂ। ਕਹਿਣ ਦਾ ਭਾਵ ਕਿ ਇੱਕ ਸਿੱਖ ਧਰਮ ਨੂੰ ਛੱਡ ਕੇ ਬਾਕੀ ਸਾਰੇ ਧਰਮਾਂ ਦੇ ਵਿੱਚ ਔਰਤ ਜਾਤੀ ਨੂੰ ਅਪਮਾਨਜਨਕ ਢੰਗ ਨਾਲ ਵੇਖਿਆ ਗਿਆ ਔਰ ਇੱਕ ਸਿੱਖ ਧਰਮ ਹੈ, ਸਿੱਖੀ ਸਰੂਪ ਹੈ, ਜਿਸ ਦੇ ਵਿੱਚ ਔਰਤਾਂ ਸ਼ਾਮਲ ਹੋ ਕੇ ਅੰਮ੍ਰਿਤ ਛਕ ਕੇ ਗੁਰੂ ਵਾਲੇ ਬਣ ਕੇ ਨਾਮ ਨਾਲ ਖੱਟਿਆ ਤੇ ਦੁਨੀਆ ਦੇ ਉੱਤੇ ਆਪਣਾ ਡੰਕਾ ਵਜਾਇਆ। ਸੋ ਇਹ ਸੀ ਪਿਆਰਿਓ, ਸੋ ਕਿਉ ਮੰਦਾ ਆਖੀਏ ਜਿਤ ਜੰਮੈ ਰਾਜਾਨ। ਆਪ ਜੀ ਦੇ ਨਾਲ ਸਾਂਝ ਪਾਈ ਹੈ। ਸਤਿਗੁਰੂ ਸੱਚੇ ਪਾਤਸ਼ਾਹ ਜੀ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਸਾਡਾ ਯੂਟਿਊਬ ਚੈਨਲ ਨੂੰ ਸਬਸਕ੍ਰਾਈਬ ਕਰਕੇ ਸਾਡਾ ਮਾਣ ਵਧਾਉਂਦੇ ਰਹੋ ਤਾਂ ਕਿ ਅਸੀਂ ਆਪ ਜੀ ਦੇ ਨਾਲ ਵੱਧ ਤੋਂ ਵੱਧ ਇਤਿਹਾਸ ਸਾਂਝਾ ਕਰਦੇ ਰਹੀਏ। ਸੋ ਹੋਈਆਂ ਭੁੱਲਾਂ ਨੂੰ ਨਾ ਚਿਤਾਰਿਓ। ਗੱਜ ਕੇ ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।